ਆਹ ਵੇਖੋ ਕਢਾਈਆਂ ਵਾਲੇ ਸੂਟ, ਉਹ ਇਹਨਾਂ ਦਾ ਮੁੱਲ ਵੇਖ ਲਓ, ਬਾਜ਼ਾਰਾਂ ਦੇ ਵਿੱਚ 1000 ਦਾ, ਕੋਈ 900 ਦਾ, ਕੋਈ 1200 ਦਾ। ਅਸੀਂ ਕਿੰਨੇ ਦੇ ਦੇ ਦੇਣੇ ਆ? 1000 ਰੁਪਏ ਦੇ ਚਾਰ, 1000 ਰੁਪਏ ਦੇ ਚਾਰ। ਉਹ ਬਲੈਕ ਸੂਟ ਕਹਿੰਦੀ ਮੈਂ ਪਾਉਣਾ ਵਿਆਹ ਦੇ ਵਿੱਚ, ਦੁਪੱਟਾ ਹੋਵੇ ਚਨਾਨ ਦਾ, ਪਰ ਰੇਟ ਮੇਰੇ ਮਤਲਬ ਦਾ ਹੋਏ। ਮੈਂ ਕਿਹਾ ਜਿਹੜਾ ਸੂਟ 3500-3500 ਦਾ ਮਿਲਦਾ, ਇੱਥੇ ਤੈਨੂੰ ਪੈਣਾ 1700, 1800, 2000 ਦੇ ਦੇ ਦੇਂਗੇ।
ਇੰਗਲੈਂਡ ਤੋਂ ਆਉਂਦਾ, ਕੋਈ ਆਸਟ੍ਰੇਲੀਆ ਤੋਂ ਆਉਂਦਾ, ਕੋਈ ਨਿਊਜ਼ੀਲੈਂਡ ਤੋਂ ਆਉਂਦਾ, ਇਹੋ ਜਿਹੇ ਸੂਟ ਲੱਭਦੇ ਆ। ਬਾਅਦ 'ਚ ਕਹਿੰਦੇ ਸਾਨੂੰ ਤਾਂ ਲੁੱਟ ਲਿਆ। ਤੁਸੀਂ ਆਉਣਾ ਕਿੱਥੇ ਆ? Matu Shree Dastar. ਤੇ ਰੇਟ ਸੁਣ ਕੇ ਤੁਸੀਂ ਹੋਏ ਨਾ ਹੈਰਾਨ।
ਮਰੂਨ ਕਲਰ ਦਾ ਸੂਟ, ਉਹ ਗਲਾ ਪੂਰਾ ਫਰੰਟ ਬਣਿਆ ਹੋਇਆ, ਉਹ ਦੁਪੱਟੇ ਤੇ ਕਿੱਡੀ ਚੌੜੀ ਕਢਾਈ ਕਰ ਦਿੱਤੀ ਹੋਈ ਏ। ਉਹ ਮੁੰਡੇ ਦੀ ਮੰਮੀ ਪਾ ਲੇ, ਉਹ ਮੁੰਡੇ ਦੀ ਭੂਆ ਪਾ ਲੇ, ਉਹ ਮੁੰਡੇ ਦੀ ਚਾਚੀ ਪਾ ਲੇ, ਜਿਹੜਾ ਮਰਜ਼ੀ। ਓਏ ਆਹ ਸੂਟ ਵੇਖ ਕੇ ਉਹ ਮੂਵੀ ਵਾਲੇ ਨੇ ਭੱਜਾ ਹੀ ਆਉਣਾ, ਉਹ ਭੱਜਾ ਹੀ ਆਉਣਾ।
ਕਹਿੰਦੀ ਸੂਟ ਪਾਉਣਾ ਲਾਲ ਰੰਗ ਦਾ, ਉਹਦੇ ਨਾਲ ਪੂਰਾ ਕਢਾਈ ਕੱਢਿਆ। ਬਾਜ਼ਾਰ 'ਚ ਇਹੋ ਜਿਹੇ ਸੂਟਾਂ ਨੂੰ ਹੱਥ ਨਹੀਂ ਲੱਗਦਾ। ਉਹ ਬਾਜ਼ਾਰ 'ਚ ਮਿਲਦਾ 15,000, 20-20,000, 18-18,000 ਦੇ। Matu Shree Dastar ਕਹਿੰਦਾ ਸਾਡੇ ਕੋਲ ਆਇਓ, ਤੁਹਾਨੂੰ ਅਸੀਂ ਦੇ ਦਿਆਂਗੇ।
ਉਹ 6-6 7-7 ਹਜ਼ਾਰ ਦੇ ਜੇ।
ਆਹ ਨੀਲਾ ਲੈ ਲਓ, ਉਹ ਪੀਲਾ ਲੈ ਲਓ, ਜਿਹੜਾ ਰੰਗ ਤੁਹਾਨੂੰ ਕਹੇ, ਜਿਹੜਾ ਰੰਗ ਤੁਹਾਨੂੰ ਫੱਬੇ, ਉਹ ਸਾਰੇ ਦੇ ਦੇਣੇ ਆ। ਇਹੋ ਜਿਹੇ ਭਾਰੇ ਭਾਰੇ ਸੂਟ ਬਾਜ਼ਾਰ 'ਚ ਮਿਲਦੇ 15,000 ਦੇ, ਉਹ 20-20,000 ਦੇ, ਤੁਹਾਨੂੰ ਦੇ ਦੇਣੇ ਕੌਡੀਆਂ ਦੇ ਭਾਅ। ਆਹ ਚੈੱਕ ਕਰੀ ਚਲੋ, ਤੁਹਾਨੂੰ ਵੱਡੇ ਵੱਡੇ ਭਾਰੇ ਭਾਰੇ ਫਰਾਕ ਸੂਟ, ਉਹ ਸ਼ਰਾਰੇ ਗਰਾਰੇ ਲੈ ਲਓ ਤੁਸੀਂ, ਜਿਹੜੇ ਤੇ ਹੱਥ ਰੱਖੋ ਤੁਹਾਨੂੰ ਉਹ ਦਿਖਾ ਦੇਣੀ। ਆਹ ਦਿਖਾ ਮੇਰਾ ਵੀਰ, ਸ਼ਰਾਰੇ ਗਰਾਰੇ ਚੱਕੀ ਚਲੋ, ਤੁਹਾਨੂੰ ਇਹਨਾਂ ਤੇ ਵੀ ਵੱਡੀ ਭਰਮਾਰ। ਆਹ ਲਓ ਜੀ, ਬ੍ਰਾਈਡਲ ਲਹਿੰਗੇ ਤੁਹਾਨੂੰ ਬਾਜ਼ਾਰਾਂ 'ਚ ਮਿਲਦਾ 20,000, 25-25,000 ਕਿਰਾਏ ਤੇ। ਹੁਣ ਇਹ ਉਹ ਵੱਡੇ ਵੱਡੇ ਭਾਰੇ ਭਾਰੇ ਲਹਿੰਗੇ ਤੁਹਾਨੂੰ ਦੇ ਰਹੇ ਆ, ਉਹ ਵੀ ਬਹੁਤ ਘੱਟ ਰੇਂਜ 'ਚ।
ਇੱਕ ਲਹਿੰਗੇ ਨਾਲ ਦੋ ਦੁਪੱਟੇ ਦੇ ਦੇਣੇ ਆ, ਦੋ ਦੁਪੱਟੇ। ਜਿਹੜਾ ਬਾਜ਼ਾਰਾਂ 'ਚ 15-16 ਹਜ਼ਾਰ ਰੁਪਈਆ ਤੁਸੀਂ ਰੈਂਟ ਦਿੰਦੇ ਹੋ, ਅਸੀਂ ਤੁਹਾਨੂੰ 7-8 ਹਜ਼ਾਰ ਦੇ ਵਿੱਚ ਲਹਿੰਗਾ ਦੇ ਦਿਆਂਗੇ।
ਉਹ ਲਓ ਜੀ, Matu Shree Dastar ਨੇ ਲਾਤੀ ਵੱਡੀ ਆਫਰ। ਓਏ ਇਹੋ ਜੇ ਤੁਹਾਨੂੰ ਕਢਾਈ ਵਾਲੀ ਸੂਟ, ਓਏ ਇਹੋ ਜਿਹੇ ਤੁਹਾਨੂੰ ਡਿਜ਼ਾਈਨ ਵਾਲੇ ਸੂਟ 1000 ਰੁਪਏ 'ਚ ਦੇ ਦੇਣੇ ਚਾਰ। ਇੱਧਰ ਦੇਖੀ ਚਲੋ, ਤੁਹਾਨੂੰ ਕੱਲੀ ਕੱਲੀ ਕਢਾਈ, ਕੱਲਾ ਕੱਲਾ ਡਿਜ਼ਾਈਨ ਦਿਖਾਉਂਗੇ। ਇੱਧਰ ਵੀ ਦਿਖਾ ਰਹੇ ਮੇਰਾ ਵੀਰ, ਉਹ ਵੱਡਾ ਪੂਰਾ ਸਟਾਕ ਆ ਗਿਆ ਟਰੱਕ ਭਰ ਕੇ। ਉਹ ਲੋਹੜੀ ਬੰਪਰ ਲਾਤਾ, ਆ ਚੈੱਕ ਕਰੋ, ਲੋਹੜੀ ਬੰਪਰ ਆਫਰ ਲਾਤਾ। ਕਹਿੰਦੇ ਸਾਡੇ ਕੋਲ ਸਮਾਨ ਲਿਓ, ਤੁਹਾਨੂੰ ਵੱਡੇ ਵੱਡੇ ਤੋਹਫੇ ਦੇ ਦੇਣੇ ਆ। 1000 ਰੁਪਏ ਦੇ ਚਾਰ ਸੂਟ ਦੇ ਦੇਣੇ ਆ। ਲੋਹੜੀ ਬੰਪਰ ਦੇ ਤੋਹਫੇ ਦੇਖ ਲਓ, ਤੁਹਾਨੂੰ ਸਕੂਟਰੀ ਮਿਲ ਜਾਣੀ ਆ, ਉਹ LED ਦੇ ਦੇਣੀ ਆ, ਉਹ ਵਾਸ਼ਿੰਗ ਮਸ਼ੀਨ, ਵੱਡੇ ਵੱਡੇ ਇਨਾਮ ਮਿਲ ਜਾਣੇ Matu Shree Dastar Qadian ਵਾਲਿਆਂ ਨੇ।
ਇਹ ਵੱਡੇ ਇਨਾਮ ਤੇ ਦੇਣੇ ਹੀ ਦੇਣੇ ਆ, ਨਾਲ ਸੂਟ ਵੀ ਬੜੇ ਪਿਆਰੇ ਪਿਆਰੇ ਦੇਣੇ। ਆਹ ਵੇਖੋ ਕਢਾਈਆਂ ਵਾਲੇ ਸੂਟ, ਓਏ ਇਹਨਾਂ ਦਾ ਮੁੱਲ ਵੇਖ ਲਓ, ਬਾਜ਼ਾਰਾਂ ਦੇ ਵਿੱਚ 1000 ਦਾ, ਕੋਈ 900 ਦਾ, ਕੋਈ 1200 ਦਾ। ਅਸੀਂ ਕਿੰਨੇ ਦੇ ਦੇ ਦੇਣੇ ਆ? 1000 ਰੁਪਏ ਦੇ ਚਾਰ, 1000 ਰੁਪਏ ਚਾਰ। ਉਹ ਮਾਤੋ ਸ਼੍ਰੀ ਨੇ ਵੱਡੀ ਆਫਰ ਲਾਤੀ ਏ, 1000 ਰੁਪਏ ਦੇ ਚਾਰ ਸੂਟ ਦੇ ਦੇਣੇ ਆ।
ਮੈਂ ਕਹਿੰਦਾ ਚੈੱਕ ਕਰ ਚਲੋ, ਤੁਹਾਨੂੰ ਕੱਲਾ ਕੱਲਾ ਡਿਜ਼ਾਈਨ। ਆਹ ਡਿਜ਼ਾਈਨ ਦੇਖੋ, ਤੁਹਾਨੂੰ ਵੱਡੀਆਂ ਵੱਡੀਆਂ ਕਢਾਈਆਂ ਵਾਲੇ। ਉਹ ਬਾਜ਼ਾਰਾਂ 'ਚ ਇਹੋ ਜਿਹੇ ਰੰਗ ਨਹੀਂ ਮਿਲਨੇ, ਬਾਜ਼ਾਰਾਂ 'ਚ ਇਹੋ ਜਿਹੀ ਕਢਾਈ ਨਹੀਂ ਮਿਲਣੀ ਤੇ ਬਾਜ਼ਾਰਾਂ 'ਚ ਤੁਹਾਨੂੰ ਇਹੋ ਜਿਹੇ ਸੂਟ ਵੀ ਨਹੀਂ ਮਿਲਣੇ। ਲਓ ਜੀ, ਆਹ ਸੂਟ ਦੇਖ ਲਓ, ਤੁਹਾਨੂੰ ਪੂਰਾ ਐਨ ਦੁਪੱਟਾ, ਰੰਗ ਦੇਖ ਲਓ, ਉੱਤੇ ਕੀਤੀ ਡਿਜ਼ਾਈਨਿੰਗ ਦੇਖ ਲਓ। ਬਾਜ਼ਾਰ 'ਚ ਮਿਲਦਾ 2200, 2500, 3-3000। Matu Shree Dastar ਨੇ ਤੁਹਾਨੂੰ ਦੇ ਦੇਣਾ ਕਿੰਨੇ ਦਾ ਬਾਈ ਇਹ?
ਇਹ 1000 ਰੁਪਏ ਦਾ। ਆ ਡਿਜ਼ਾਈਨਿੰਗ ਦੇਖੋ ਕਿੱਡੀ ਕਿੱਡੀ ਪਿਆਰੀ ਏ। ਉਹ ਪਿਓਰ ਨੈਚੁਰਲ ਦਾ ਸੂਟ ਏ, ਦੁਪੱਟਾ ਚਨੌਨ ਦਾ ਲਗਾ ਕੇ ਦੇਤਾ। ਉਹ ਬਾਜ਼ਾਰਾਂ ਦੇ ਵਿੱਚ ਨਾਲ ਲੁੱਟ, ਜਿੱਥੇ ਤੁਹਾਡੀ ਵਰੀ ਲੱਖ ਰੁਪਏ ਦੀ ਬਣਦੀ ਏ, ਮਾਤੋ ਸ਼੍ਰੀ ਦਸਤਾਰ ਨੇ 40,000 ਚ। ਉਹ ਡਿਜ਼ਾਈਨਿੰਗ ਦੇਖੋ, ਗਰਲਿਸ਼ ਲੁੱਕ ਦਾ ਸੂਟ ਏ। ਉਹ ਕਹਿੰਦੀ ਮੈਂ ਸਿੰਪਲ ਸੋਬਰ ਪਾ ਕੇ ਜਾਣਾ ਵਿਆਹ 'ਚ, ਨਾਲ ਬਣਾਉਣਾ ਪਲਾਜ਼ੋ, ਸਲਵਾਰ ਵੀ A1 class ਦੀ।
ਮੈਂ ਕਹਿੰਦਾ ਆਹ ਪੂਰਾ ਦੁਪੱਟਾ ਦੇਖ ਲਓ ਤੁਹਾਡਾ, ਐਨ ਪੂਰਾ ਫੁੱਲ ਸਾਈਜ਼ ਦੁਪੱਟਾ, ਘੇਰਾ ਦੇਖ ਕੇ ਤੁਸੀਂ ਹੈਰਾਨ ਹੋਏ ਨਾ। ਉਹ ਮਹਿੰਗੇ ਮਹਿੰਗੇ ਸੂਟਾਂ ਤੇ ਹੀ ਵੱਡੀ ਸੇਲ ਲਾ ਦਿੱਤੀ, ਵੱਡੀ ਸੇਲ।
ਓਏ ਸ਼ਿਮਰ ਦਾ ਸੂਟ ਵੇਖੋ, ਕਿੱਡੀ ਪਿਆਰੀ ਕਢਾਈ ਕੀਤੀ ਹੈ ਸ਼ਿਮਰ ਦੇ ਉੱਪਰ, ਨਾਲ ਦੁਪੱਟਾ ਲਗਾਤਾ ਹੈ ਕੰਟਰਾਸਟ ਪਿਓਰ ਗਲੀ ਦੇ। ਉਹ ਭੂਆ ਵਾਸਤੇ ਸੂਟ ਬਣਾਤਾ, ਭੂਆ ਕਹਿੰਦੀ ਮੈਂ ਵਿਆਹ 'ਚ ਪਾ ਕੇ ਜਾਣਾ ਸੂਟ, ਉਹ ਕੋਈ designer suits ਦੋ ਕੁਛ ਅਲੱਗ।
ਵਾਹ ਵਾਹ,
ਉਹ ਮੈਂ ਕਿਹਾ ਭੂਆ ਵਾਸਤੇ ਕੁਛ ਅਲੱਗ ਚੀਜ਼ ਬਣਾਤੀ। ਓਏ ਆਹ ਕੁੜੀ ਦਾ ਸੂਟ ਦੇਖ ਲਓ, ਰੈੱਡ ਕਲਰ ਦਾ ਸੂਟ, ਪੂਰਾ ਭਰਵਾਂ ਕੰਮ ਹੋਇਆ।
ਪੂਰਾ ਭਰਵਾਂ ਦੁਪੱਟਾ, ਕਿਆ ਬਾਤ ਹੈ। ਮੈਂ ਕਹਿੰਦਾ ਤੁਸੀਂ ਸਾਈਜ਼ ਦੇਖੋ ਦੁਪੱਟੇ ਦਾ, ਤੁਸੀਂ ਕਹੋਗੇ ਇਹੋ ਜਿਹੇ ਸੂਟ ਤਾਂ ਮੌਲਾਂ 'ਚ ਮਿਲਦੇ, ਦੁਕਾਨਾਂ 'ਚ ਮਿਲਦੇ ਮਹਿੰਗੇ ਮਹਿੰਗੇ, ਉਹ ਹੱਥ ਨਹੀਂ ਲੱਗਦੇ। ਇੱਥੋਂ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਸੂਟ ਦੇਵਾਂਗੇ।
ਉਹ ਬਲੈਕ ਸੂਟ ਕਹਿੰਦੀ ਮੈਂ ਪਾਉਣਾ ਵਿਆਹ ਦੇ ਵਿੱਚ, ਦੁਪੱਟਾ ਹੋਵੇ ਚਨਾਨ ਦਾ, ਪਰ ਰੇਟ ਮੇਰੇ ਮਤਲਬ ਦਾ ਹੋਏ। ਮੈਂ ਕਿਹਾ ਜਿਹੜਾ ਸੂਟ 3500-3500 ਦਾ ਮਿਲਦਾ, ਇੱਥੇ ਤੈਨੂੰ ਪੈਣਾ 1700, 1800, 2000 ਦੇ ਦੇ ਦੇਣਗੇ। ਆ ਲਓ।
ਮੈਂ ਕਹਿੰਦਾ NRI ਬਾਹਰੋਂ ਬਾਹਰੋਂ ਮੁਲਕਾਂ ਤੋਂ ਆਉਂਦੇ, ਇੰਗਲੈਂਡ ਤੋਂ ਆਉਂਦਾ ਕੋਈ, ਆਸਟ੍ਰੇਲੀਆ ਤੋਂ ਆਉਂਦਾ ਕੋਈ, ਨਿਊਜ਼ੀਲੈਂਡ ਤੋਂ ਆਉਂਦਾ, ਇਹੋ ਜਿਹੇ ਸੂਟ ਲੱਭਦੇ ਆ। ਬਾਅਦ ਜੀ ਕਹਿੰਦੇ ਸਾਨੂੰ ਤਾਂ ਲੁੱਟ ਲਿਆ। ਤੁਸੀਂ ਆਉਣਾ ਕਿੱਥੇ ਆ? Matu Shree Dastar। ਤੇ ਰੇਟ ਸੁਣ ਕੇ ਤੁਸੀਂ ਹੋਏ ਨਾ ਹੈਰਾਨ। ਆਹ ਚੱਕਰ ਚਲੋ, ਇਹ ਤੁਹਾਡੀ ਵੱਡੀ ਵੱਡੀ ਪਸੰਦ, ਮਹਿੰਗੇ ਮਹਿੰਗੇ ਸੂਟਾਂ ਦੇ ਰੇਟ ਵੀ ਲਾਤੇ ਹੁਣ ਪੂਰੇ ਕੌਡੀਆਂ ਦੇ ਭਾਅ।
ਲਓ ਜੀ, ਕੋਡੀਆਂ ਦੇ ਭਾਅ ਤੇ ਲਾਤੇ ਆ, ਪਰ ਡਿਜ਼ਾਈਨਾਂ ਵੀ, ਡਿਜ਼ਾਈਨ ਵੇਖੋ, ਕੁਛ ਅਲੱਗ-ਅਲੱਗ ਡਿਜ਼ਾਈਨ ਬਣਾਤੇ ਆ। ਭੈਣ ਕਹਿੰਦੀ ਮੈਨੂੰ ਜਾਣਾ ਪੈਂਦਾ ਅੰਮ੍ਰਿਤਸਰ, ਉਹ ਮੈਨੂੰ ਜਾਣਾ ਪੈਂਦਾ ਜਲੰਧਰ, ਉਹ ਮੈਨੂੰ ਜਾਣਾ ਪੈਂਦਾ ਲੁਧਿਆਣੇ। ਮੈਂ ਕਿਹਾ ਜਾਣ ਦੀ ਕੋਈ ਲੋੜ ਨਹੀਂ, ਉਹ ਪੌਂਚੇ ਦੇ ਵਰਕ ਤੈਨੂੰ ਇੱਥੇ ਮਿਲ ਜਾਣੇ ਆ, ਉਹ ਤੈਨੂੰ ਗਲੇ ਦੇ ਕਢਾਈਆਂ ਮਿਲ ਜਾਣੀਆਂ। ਉਹ ਪਿਓਰ ਪਿਓਰ ਫਰੋਜੀ ਸੂਟ ਨਾਲ ਦੇਤਾ ਏ ਪਰਲ ਦਾ ਕੰਮ, ਦੁਪੱਟੇ ਤੇ ਬਣਾਤੀ ਏ ਕਢਾਈ, ਕੱਟ ਵਰਕ ਦੁਪੱਟਾ ਬਣਾਤਾ। ਮੈਂ ਕਿਹਾ ਯੈਲੋ ਕਲਰ ਦਾ ਸੂਟ ਕਹਿੰਦੇ ਨੇ, ਯੈਲੋ ਕਲਰ ਦਾ ਸੂਟ ਦੇਖੋ।
ਮੈਂ ਕਹਿੰਦਾ ਸੂਟ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਆਹ ਸੂਟ ਚੈੱਕ ਕਰੋ, ਨਾਲ ਦੁਪੱਟੇ ਦੇ ਕਿੰਨਾ ਸੋਬਰ ਕੰਮ ਕੀਤਾ ਗੋਟੇ ਦਾ, ਉਹਦੇ ਨਾਲ ਦਾ ਰੰਗ ਜਿਹੜਾ ਤੁਸੀਂ ਕਹੋ, ਆਹ ਰੰਗ ਚੈੱਕ ਕਰੋ, ਪਲ ਪਲ ਰੰਗ ਦਾ ਸੂਟ ਆ, ਉੱਤੇ ਕੱਢੀ ਕਢਾਈ ਆ, ਨਾਲ ਦੁਪੱਟਾ ਪੂਰਾ ਫੁੱਲ ਸਾਈਜ਼ ਦਾ। ਦੇਖੀ ਚਲੋ ਨਾਲ ਦੀ ਨਾਲ ਤੇ ਸਕਰੀਨਸ਼ਾਟ ਮਾਰ ਕੇ ਦਿੱਤੇ ਗਏ ਨੰਬਰ ਤੇ ਭੇਜ ਦਿਓ, ਕਿਉਂਕਿ ਜਿਹੜੇ ਰੇਟ ਮਾਤੂ ਸ਼੍ਰੀ ਵਾਲੇ ਦੇਈ ਜਾਂਦੇ ਆ, ਉਹ ਤੁਹਾਨੂੰ ਕਿਤੋਂ ਨਹੀਂ ਮਿਲਣੇ, ਉਹ ਨਾਲ ਦੀ ਨਾਲ ਹੱਥੋਂ ਹੱਥੀ ਸੂਟ ਵਿਕਣੇ ਆ।
ਓਏ ਔਰੰਜ ਕਲਰ ਦਾ ਸੂਟ ਦੇਖੋ ਪਰਲ ਦੇ ਕੰਮ ਦੇ ਉੱਪਰ, ਕਹਿੰਦੀ ਔਰੰਜ ਕਲਰ ਦਾ ਸੂਟ ਹੈ। ਮੈਂ ਕਿਹਾ ਪਿਓਰ NRIਆਂ ਵਾਲਾ ਸੂਟ ਬਣਾ ਦਿੱਤਾ ਹੋਇਆ ਹੈ। ਓਹੋ, ਸੂਟ ਪਾਉਂਦਿਆਂ ਹੀ ਉਹ ਭੁੱਖ ਲਹਿ ਜਾਂਦੀ ਏ। ਮੈਂ ਕਿਹਾ ਭੈਣ ਗਲਤੀ ਨਾਲ ਪਕੌੜਾ ਨਹੀਂ ਖਾਂਦੀ, ਕਹਿੰਦੀ ਕਿਤੇ ਉੱਤੇ ਦਾਗ ਨਾ ਪੈ ਜੇ। ਓਏ ਆਹ ਸੂਟ ਵੇਖੋ, ਮਰੂਨ ਕਲਰ ਦਾ ਸੂਟ, ਉਹ ਗਲਾ ਪੂਰਾ ਫਰੰਟ ਬਣਿਆ ਹੋਇਆ, ਉਹ ਦੁਪੱਟੇ ਤੇ ਕਿੱਡੀ ਚੌੜੀ ਕਢਾਈ ਕਰ ਦਿੱਤੀ ਹੋਈ ਏ। ਆਹ ਲਓ ਸੂਟ, ਓਹੋ, ਉਹ ਮੈਂ ਕਿਹਾ ਸੂਟ, ਉਹ ਮੈਂ ਕਿਹਾ ਭਾਜੀ ਦੇਖੋ ਕਮਾਲ ਕੀਤੀ ਹੋਈ ਏ।
ਕਿਆ ਬਾਤ ਹੈ, ਮੈਂ ਕਹਿੰਦਾ ਪੂਰੇ ਹੀਰੇ ਜਿਹੜੇ ਸੂਟ ਤੇ ਹੀਰੇ, ਇੱਧਰ ਦਿਖਾ ਦੇ ਦੁਪੱਟਾ ਉੱਤੇ ਵੀ ਹੀਰੇ, ਨਾਲੇ ਸੂਟ ਤੇ ਵੀ ਹੀਰੇ। ਉਹ ਡਿਜ਼ਾਈਨ ਕਢਾਈ ਰੰਗ ਦੇਖ ਕੇ ਭੁੱਖ ਲੈਂਦੀ ਆ ਭੁੱਖ।
ਆ ਪਿੰਕ ਕਲਰ ਦਾ ਸੂਟ ਨਹੀਂ ਲੈਂਦੀ, ਉਹ ਕਹਿੰਦੀ ਮੈਂ ਹੱਥ ਭਰੇ ਦਾ ਸੂਟ ਲੈਣਾ, ਮੈਨੂੰ ਕਿਤੋਂ ਨਹੀਂ ਮਿਲਿਆ। ਮੈਂ ਕਿਹਾ ਹੱਥ ਭਰੇ ਦੇ ਸੂਟ ਇੱਥੇ, ਮੈਂ ਕਿਹਾ ਢੇਰ ਲਾ ਦਾਂਗੇ। ਮੈਂ ਕਿਹਾ ਭੈਣਾ ਆ ਜਾ, ਉਹ ਮੁੰਡੇ ਦੀ ਮੰਮੀ ਪਾਲੇ, ਉਹ ਮੁੰਡੇ ਦੀ ਭੂਆ ਪਾਲੇ, ਉਹ ਮੁੰਡੇ ਦੀ ਚਾਚੀ ਪਾਲੇ, ਜਿਹੜਾ ਮਰਜ਼ੀ। ਓਏ ਆਹ ਸੂਟ ਵੇਖ ਕੇ ਉਹ ਮੂਵੀ ਵਾਲੇ ਨੇ ਭੱਜਾ ਹੀ ਆਉਣਾ, ਉਹ ਭੱਜਾ ਹੀ ਆਉਣਾ।
ਮੈਂ ਕਹਿੰਦਾ ਇੱਕ ਵਾਰੀ ਆਹ ਘੁਮਾ ਦੇ ਪੂਰਾ। ਆਹ ਦੇਖੋ ਜੀ, ਸੂਟਾਂ ਦੀ ਢੇਕ ਲੱਗੀ ਹੋਈ ਆ, ਜਿਹੜਾ ਰੰਗ, ਜਿਹੜਾ ਡਿਜ਼ਾਈਨ, ਜਿਹੜਾ ਤੁਸੀਂ ਕਹਿਣਾ ਤੁਹਾਨੂੰ ਕੱਢ ਕੇ ਦਿਖਾ ਦਾਂ। ਓਏ ਇੱਕ ਤੇ ਹੱਥ ਲਾਉਣਾ, ਤੁਹਾਨੂੰ ਅਸੀਂ 10 ਪੀਸ ਕੱਢ ਕੇ ਦਿਖਾ ਦੇਣੇ ਆ।
ਓਏ ਆ ਤੇ ਹੈ ਹੀ ਆ, ਨਾਲ ਫਿਰ ਲੋਹੜੀ ਬੰਪਰ ਲਾਤਾ ਹੋਇਆ ਮਾਤੋ ਸ਼੍ਰੀ ਦਸਤਾਰ ਨੇ। ਉਹ ਪਹਿਲਾ ਨਾਮ ਕੱਢਣਾ ਹੈ ਸਕੂਟਰੀ 13 ਜਨਵਰੀ 2025 ਨੂੰ YouTube ਤੇ Saanjh Tv ਦੇ ਅੰਕਲ ਓਮ ਪੰਜਾਬ ਤੇ। ਇਹਦੇ ਵਿੱਚ ਤੁਹਾਨੂੰ ਹੈਵੀ ਹੈਵੀ ਤੋਂ ਹੈਵੀ ਵੈਰਾਈਟੀ ਆ ਜਾਓ।
ਇੱਧਰ ਦੇਖ ਲਓ, ਤੁਹਾਨੂੰ ਹੁਣ ਦਿਖਾਉਣ ਲੱਗਿਆ ਵੱਡੇ ਹੈਵੀ ਹੈਵੀ ਸੂਟ ਬਾਜ਼ਾਰਾਂ 'ਚ ਮਿਲਦੇ ਮਹਿੰਗੇ ਮਹਿੰਗੇ, ਤੁਹਾਨੂੰ ਦੇਣ ਲੱਗੇ ਉਹ ਵੀ ਕੋਡੀਆਂ ਭਾਅ ਤੇ।
ਉਹ ਵੇਖੋ 20-20 ਹਜ਼ਾਰ ਰੁਪਈਆ ਖਰਚ ਦਿਓ, ਕਹਿੰਦੇ ਮਜ਼ਾ ਨਹੀਂ ਆਇਆ ਸੂਟ ਪਾਉਂਦਾ। ਮੈਂ ਕਿਹਾ ਆਜੋ ਆਜੋ ਮਾਤੋ ਸ਼੍ਰੀ। ਉਹ ਕੰਮ ਵੇਖੋ, ਉਹ ਪੂਰਾ ਜਰੀ ਦਾ ਕੰਮ ਕੀਤਾ ਹੋਇਆ, ਜਿਹੜਾ ਬਾਜ਼ਾਰ ਦੇ ਵਿੱਚ 15-15 ਹਜ਼ਾਰ ਦਾ ਸੂਟ ਅਸੀਂ ਤੁਹਾਨੂੰ 8-8 ਹਜ਼ਾਰ ਦੇ ਵਿੱਚ ਦੇ ਦੇਣੇ ਆ।
ਲਓ ਜੀ, ਕਹਿੰਦੇ ਮਹਿੰਗੇ ਮਹਿੰਗੇ ਭਾਅ ਦੇ ਸੂਟ ਆਹ ਚੈੱਕ ਕਰੋ। ਮੈਂ ਕਹਿੰਦਾ ਜੀ, ਕਹਿੰਦੀ ਸੂਟ ਪਾਉਣਾ ਲਾਲ ਰੰਗ ਦਾ, ਉਹਦੇ ਨਾਲ ਪੂਰਾ ਕਢਾਈ ਕੱਢਿਆ। ਬਾਜ਼ਾਰ 'ਚ ਇਹੋ ਜਿਹੇ ਸੂਟਾਂ ਨੂੰ ਹੱਥ ਨਹੀਂ ਲੱਗਦਾ। ਉਹ ਬਾਜ਼ਾਰ 'ਚ ਮਿਲਦਾ 15,000, 20-20,000, 18-18,000 ਦੇ। Matu Shree Dastar ਕਹਿੰਦਾ ਸਾਡੇ ਕੋਲ ਆਇਓ, ਤੁਹਾਨੂੰ ਅਸੀਂ ਦੇ ਦਿਆਂਗੇ।
ਉਹ 6-6 7-7 ਹਜ਼ਾਰ ਦੇ ਜਗ੍ਹਾ ਉਹ ਪਿਓਰ ਸ਼ਿਮਰ ਦਾ ਸੂਟ, ਉੱਤੇ ਕਢਾਈ ਜਰੀ ਦੀ ਕਰਤੀ ਹੋਈ ਏ। ਉਹ ਬਾਜ਼ਾਰਾਂ ਦੇ ਵਿੱਚ 10-10 15-15 ਹਜ਼ਾਰ ਰੁਪਏ, ਅਸੀਂ ਤੁਹਾਨੂੰ 7-8 ਹਜ਼ਾਰ ਦੇ ਵਿੱਚ ਦੇਣਾ, ਨਾਲ ਪਿਓਰ ਦੀ ਸਲਵਾਰ। ਆਹਾ, ਗਲਾਸ ਦਾ ਸੂਟ, ਕਹਿੰਦੇ ਨਵੀਂ ਵੈਰਾਈਟੀ ਕਿਹੜੀ? ਮੈਂ ਨਵੀਂ ਵੈਰਾਈਟੀ ਦੇ ਧਾਂਕਾ ਲਾਤੀਆਂ ਮਾਤੋ ਸ਼੍ਰੀ ਦਸਤਾਰ ਬੁੱਟਰ ਰੋਡ Qadian ਨੇ। ਜਿਹੜੇ ਕੇ ਸੂਟ ਉਹ ਬਾਜ਼ਾਰਾਂ 'ਚ ਜਾ ਕੇ ਨਾ ਲੁੱਟ ਗਾਓ, 2-2 ਲੱਖ ਰੁਪਏ ਦਾ ਕੱਪੜਾ ਤੁਹਾਨੂੰ 60-70 ਹਜ਼ਾਰ 'ਚ ਬਣਾ ਦੇਣਾ।
ਮੈਂ ਕਹਿੰਦਾ ਅੱਧੋ ਅੱਧ ਦਾ ਫਰਕ ਪਾ ਦਿਆਂਗੇ, ਅੱਧੋ ਅੱਧ ਦਾ। ਉਹ ਬਾਜ਼ਾਰ ਨਾਲੋਂ ਅੱਧੋ ਅੱਧ ਦਾ ਫਰਕ ਹੈ, ਕੁਆਲਿਟੀ ਮੈਂ ਕਹਿੰਦਾ ਉਹਦੇ ਨਾਲ ਵੀ ਵਧੀਆ। ਆਹ ਚੈੱਕ ਕਰੋ, ਸੂਟ ਤੁਹਾਨੂੰ ਦਿੱਤਾ, ਉੱਤੇ ਜਿਹੜੇ ਹੀਰੇ, ਉਹ ਇਹੀ ਜੀ ਕਢਾਈ, ਉਹ ਇਹੋ ਜਿਹਾ ਡਿਜ਼ਾਈਨ, ਇਹੋ ਜਿਹਾ ਰੰਗ। ਮੈਂ ਕਹਿੰਦਾ ਦੁਪੱਟਾ ਵੀ ਪੂਰਾ ਸੋਬਰ ਵਾਲਾ। ਕਹਿੰਦੇ ਅਸੀਂ ਇਹੀ ਲੈਣਾ, ਕਿੱਥੋਂ ਜਾਣਾ? ਉਹ Matu Shree Dastar ਲੋਹੜੀ ਬੰਪਰ ਦੇ ਨਾਲ ਨਾਲ ਤੁਹਾਨੂੰ ਇਹੋ ਜਿਹੇ ਰੇਟ ਨਹੀਂ ਮਿਲਣੇ।
ਉਹ ਲੋਹੜੀ ਬੰਪਰ ਤੇ ਕੁੜੀ ਕਹਿੰਦੀ ਮੈਂ ਬਣਾਉਣੇ ਆ 7 ਸੂਟ।
ਉਹ ਮੇਰਾ ਬਣ ਜਾਣਾ ਲੱਖ ਰੁਪਿਆ। ਮੈਂ ਕਿਹਾ ਨਹੀਂ ਬਣਨਾ। ਮੈਂ ਕਿਹਾ ਤੂੰ 11 ਸੂਟ ਬਣਾ ਲਾ, ਫੇਰ ਤੇਰਾ 40-50 ਹਜ਼ਾਰ ਰੁਪਿਆ ਬਚਾ ਦੇਣਾ ਈ। ਉਹ ਜਿੰਨੇ ਮਰਜ਼ੀ। ਓਏ ਆਹ ਸੂਟਾਂ ਦੇ ਕਮਾਲ ਦੇਖੋ, ਜਿਹੜੇ ਸੂਟ ਤੁਹਾਨੂੰ ਬਾਜ਼ਾਰਾਂ 'ਚ NRIਆਂ ਵਾਲੇ ਸੂਟ, ਉਹ ਕੋਈ ਕੈਨੇਡਾ ਤੋਂ ਆ ਜੇ, ਉਹ ਨਿਊਜ਼ੀਲੈਂਡ ਤੋਂ ਆ ਜੇ, ਉਹ ਜਿੱਥੋਂ ਮਰਜ਼ੀ ਆ ਜੇ, NRIਆਂ ਵਾਲੇ ਸੂਟ ਵੀ ਮਾਤੋ ਸ਼੍ਰੀ ਦਸਤਾਰ ਨੇ ਭਰਪੂਰ ਕਰਤਾ।
ਤੁਸੀਂ ਮੈਂ ਕਹਿੰਦਾ ਸੂਟਾਂ ਦੀ ਕਢਾਈ ਦੇਖੀ ਚਲੋ, ਰੰਗ ਦੇਖੀ ਚਲੋ, ਨਾਲ ਚੜਦੇ ਹੋਏ ਦੁਪੱਟੇ ਦੇਖੀ ਚਲੋ। ਲਾਲ ਰੰਗ ਲੈ ਲਓ, ਆਹ ਨੀਲਾ ਲੈ ਲਓ, ਉਹ ਪੀਲਾ ਲੈ ਲਓ, ਜਿਹੜਾ ਰੰਗ ਤੁਹਾਨੂੰ ਕਹੇ, ਜਿਹੜਾ ਰੰਗ ਤੁਹਾਨੂੰ ਫੱਬੇ, ਉਹ ਸਾਰੇ ਦੇ ਦੇਣੇ ਆ। ਮੈਂ ਕਹਿੰਦਾ ਇਹੋ ਜਿਹੇ ਭਾਰੇ ਭਾਰੇ ਸੂਟ ਬਾਜ਼ਾਰ 'ਚ ਮਿਲਦੇ 15,000 ਦੇ, ਉਹ 20-20,000 ਦੇ, ਤੁਹਾਨੂੰ ਦੇ ਦੇਣੇ ਕੌਡੀਆਂ ਦੇ ਭਾਅ। ਆਹ ਦੇਖ ਲੈ ਬਾਈ ਨੇ ਹੋਰ ਕੱਢ
ਮੈਂ ਕਿਹਾ ਸੂਟਾਂ ਤੇ ਤੇ ਕਮਾਲ ਕਰ ਦਿੱਤੀ ਏ, ਉਹ ਡਰੈਸਾਂ ਤੇ ਵੀ ਮਾਤੋ ਸ਼੍ਰੀ ਦਸਤਾਰ ਨੇ ਕਮਾਲ ਕਰਤੀ ਹੋਈ ਏ।
ਆਹ ਚੈੱਕ ਕਰੀ ਚਲੋ, ਤੁਹਾਨੂੰ ਵੱਡੇ ਵੱਡੇ ਭਾਰੇ ਭਾਰੇ ਫਰਾਕ ਸੂਟ, ਉਹ ਸ਼ਰਾਰੇ ਗਰਾਰੇ ਲੈ ਲਓ ਤੁਸੀਂ, ਜਿਹੜੇ ਤੇ ਹੱਥ ਰੱਖੋ ਤੁਹਾਨੂੰ ਉਹ ਦਿਖਾ ਦੇਣੀ। ਆਹ ਦਿਖਾ ਮੇਰਾ ਵੀਰ, ਸ਼ਰਾਰੇ ਗਰਾਰੇ ਚੱਕੀ ਚਲੋ, ਤੁਹਾਨੂੰ ਇਹਨਾਂ ਤੇ ਵੀ ਵੱਡੀ ਭਰਮਾਰ Matu Shree Dastar ਦੀ ਵੱਡੀ ਆਫਰ ਲਾ ਦਿੱਤੀ ਆ। ਕਹਿੰਦੇ ਲੋਹੜੀ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਆ ਜਿਓ, ਇਹੋ ਜਿਹੇ ਰੇਟ ਤੁਹਾਨੂੰ ਕਿਤੇ ਨਹੀਂ ਮਿਲਣੇ। ਉਹ ਦੇਖੀ ਚਲੋ, ਸਕਰੀਨਸ਼ਾਟ ਲਈ ਚਲੋ, ਦਿੱਤੇ ਗਏ ਨੰਬਰ ਤੇ ਭੇਜੀ ਚਲੋ, ਕਿਉਂਕਿ ਜਿਹੋ ਜਿਹੇ ਰੇਟ Matu Shree Dastar ਨੇ ਦੇ ਦਿੱਤੇ ਆ, ਇਹ ਤਾਂ ਨਾਲ ਦੀ ਨਾਲ ਵਿਕਣੇ ਆ। ਰੰਗ ਜਿਹੜਾ ਕਹੋ ਤੁਸੀਂ ਸਾਨੂੰ ਉਹ ਦੇ ਦਾਂਗੇ, ਜਿਹੜਾ ਡਿਜ਼ਾਈਨ ਕਹੋ ਤੁਹਾਨੂੰ ਉਹ ਦੇ ਦਾਂਗੇ ਮੇਰਾ ਵੀਰ। ਹਾਂ,
ਉਹ ਮੈਂ ਕਿਹਾ ਵੇਖੋ, ਐ ਨਹੀਂ ਕਿ ਜਰ ਉਹ ਢੇਰ ਲਾਤੇ ਹੋਏ ਨੇ ਸੂਟਾਂ ਦੇ ਉੱਤੇ। ਆਹ ਵੇਖ ਲਓ, ਉਹ ਜਿਹੜਾ ਮਰਜ਼ੀ ਹੱਥ ਚੁੰਨ ਲਓ। ਉਹ ਬਾਈ ਮੇਰਾ ਚਾਰ ਛਪੇਰੇ ਹਿਲਾ ਕੇ ਵਿਖਾ ਦੇ ਕਿ ਕਿੰਨਾ ਮਾਲ ਪਿਆ। ਉਹ ਮੈਂ ਕਿਹਾ ਸ਼ਾਮਾਂ ਪੈ ਜਾਣ, 2 ਦਿਨ ਹੋ ਜਾਣਗੇ, ਤੁਹਾਡੇ ਵੈਰਾਈਟੀ ਵੇਖੀ ਜਾਓ। ਉਹ ਮੈਂ ਕਿਹਾ ਲਹਿੰਗੇ, ਜਹਿੰਗੇ, ਗਰਾਰੇ, ਸ਼ਰਾਰੇ, ਜੋ ਤੁਸੀਂ, ਉਹ 1750 ਤੋਂ ਸਟਾਰਟ ਲਹਿੰਗਾ ਦਵਾਂਗੇ, ਜਿਹੜਾ ਬਾਜ਼ਾਰਾਂ ਦੇ ਵਿੱਚ ਤੁਸੀਂ 40-40 ਹਜ਼ਾਰ ਰੁਪਈਆ ਖਰਚਦੇ ਹੋ ਰੈਂਟ ਤੇ, ਅਸੀਂ ਤੁਹਾਨੂੰ 7-8 ਹਜ਼ਾਰ ਰੁਪਏ ਦਾ ਲਹਿੰਗਾ ਦੇ ਦੇਣਾ।
ਉਹ ਜੇ ਤੁਸੀਂ ਬਾਹਰਲੇ ਮੁਲਕ ਵੀ ਜਾਣਾ, ਉਹ ਇਹੋ ਜਿਹੇ ਲਹਿੰਗੇ ਲੈ ਜਾਓ, ਤੁਹਾਨੂੰ ਇਹੋ ਜਿਹੇ ਸੂਟ ਦੇ ਦਿਆਂਗੇ। Matu Shree Dastar ਵਾਲੇ ਕਹਿੰਦੇ ਸਾਡੇ ਕੋਲ ਆਇਓ, ਤੁਹਾਨੂੰ ਵੱਡੀਆਂ ਆਫਰਾਂ ਲਾਤੀਆਂ। 30,000 ਦੀ ਸ਼ਾਪਿੰਗ ਕਰਦੇ ਤੁਹਾਨੂੰ ਇੱਕ ਕੂਪਨ ਮਿਲੂਗਾ, 50,000 ਦੀ ਸ਼ਾਪਿੰਗ ਤੁਹਾਨੂੰ ਦੋ ਕੂਪਨ ਮਿਲਣਗੇ, 60,000 ਦੀ ਸ਼ਾਪਿੰਗ ਤੁਹਾਨੂੰ ਤਿੰਨ ਕੂਪਨ ਮਿਲਣਗੇ। ਉਹ ਲੱਖਾਂ ਦੀ ਵੀ ਸ਼ਾਪਿੰਗ ਕਰ ਦਿਓ, ਤੁਹਾਨੂੰ ਉਂਡੇ ਵੱਡੇ ਫਾਇਦੇ ਕਰਾ ਦਿਆਂਗੇ। ਸੂਟ ਤੁਸੀਂ ਆਪਣੇ ਲੈਣੇ ਆ ਤੇ ਆਪਣੇ ਇਨਾਮ ਵੱਖਰੇ ਲੈ ਕੇ ਜਾਣੇ ਆ। ਲਓ ਜੀ, ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸ਼ੇਅਰ ਕਰਨ ਨਾਲ ਤੁਹਾਡੇ ਆਪਣੇ ਫਾਇਦੇ ਹੋਣੇ ਆ। ਉਹ ਲੱਖਾਂ ਲੱਖਾਂ ਰੁਪਈਆ ਬਚਾ ਲਓ, ਲੱਖ ਰੁਪਏ ਦੀ ਤੁਸੀਂ ਸ਼ਾਪਿੰਗ ਕਰਨੀ ਆ, ਇੱਥੇ 40-45 ਹਜ਼ਾਰ ਚ ਕਰਾ ਦਿਆਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਹ ਲਓ ਜੀ, ਬ੍ਰਾਈਡਲ ਲਹਿੰਗੇ ਤੁਹਾਨੂੰ ਬਾਜ਼ਾਰਾਂ 'ਚ ਮਿਲਦਾ 20,000, 25-25 ਹਜ਼ਾਰ ਕਿਰਾਏ ਤੇ। ਹੁਣ ਇਹ ਉਹ ਵੱਡੇ ਵੱਡੇ ਭਾਰੇ ਭਾਰੇ ਲਹਿੰਗੇ ਤੁਹਾਨੂੰ ਦੇ ਰਹੇ ਆ, ਉਹ ਵੀ ਬਹੁਤ ਘੱਟ ਰੇਂਜ 'ਚ। ਓਏ ਆਪਣੇ ਪੈਸਿਆਂ ਦੀ ਲੈ ਜਾਓ, ਕਿਰਾਏ ਤੇ ਲੈਣ ਦੀ ਲੋੜ ਨਹੀਂ ਪੈਣੀ ਤੁਹਾਨੂੰ।
ਉਹ ਮੈਂ ਕਿਹਾ ਭੈਣ ਕਹਿੰਦੀ ਐ ਮੈਂ ਖਰਚਣਾ 20,000 ਲਹਿੰਗੇ ਤੇ, ਮੈਂ ਲੈਣਾ ਰੈਂਟ ਤੇ। ਮੈਂ ਕਿਹਾ ਕਿਤੇ ਲੈਣ ਦੀ ਲੋੜ ਕੋਈ ਨਹੀਂ। ਆ ਵੇਖ ਲਹਿੰਗੇ, ਇੱਕ ਲਹਿੰਗੇ ਨਾਲ ਦੋ ਦੁਪੱਟੇ ਦੇ ਦੇਣੇ ਆ, ਦੋ ਦੁਪੱਟੇ, ਤੇ ਕੈਂਡੀ ਕੋਡੀਆਂ ਦੇ ਭਾਅ ਦੇ ਦੇਣੇ ਆ, ਕੋਡੀਆਂ ਦੇ। ਜਿਹੜਾ ਬਾਜ਼ਾਰਾਂ 'ਚ 15-16 ਹਜ਼ਾਰ ਰੁਪਈਆ ਤੁਸੀਂ ਰੈਂਟ ਦਿੰਦੇ ਹੋ, ਅਸੀਂ ਤੁਹਾਨੂੰ 7-8 ਹਜ਼ਾਰ ਦੇ ਵਿੱਚ ਲਹਿੰਗਾ ਦੇ ਦੇਵਾਂਗੇ। ਬੁੱਟਰ ਰੋਡ, Qadian, ਮਾਤੋ ਸ਼੍ਰੀ ਦਸਤਾਰ।
ਲਓ ਜੀ, 7-8 ਹਜ਼ਾਰ ਦੇ ਵਿੱਚ ਤੁਸੀਂ ਆਪਣਾ ਲਹਿੰਗਾ ਲੈ ਜਾਓ ਤੇ ਆਪਣੇ ਵਿਆਹ ਤੇ ਮੇਰੀ ਭੈਣ ਨੇ ਆਪਣਾ ਲਹਿੰਗਾ ਪਾਉਣਾ, ਕੋਈ ਕਿਰਾਏ ਤੇ ਲੈਣ ਦੀ ਲੋੜ ਨਹੀਂ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Matu Shree Dastar Qadian ਵਾਲੇ ਦੇ ਕਰਵਾ ਤੇ ਤੁਹਾਡੇ ਵੱਡੇ ਫਾਇਦੇ। ਹੁਣ ਵੀਡੀਓ ਨੂੰ ਸ਼ੇਅਰ ਕਰਨਾ ਤੇ ਤੁਸੀਂ ਆਪਣੇ ਤੇ ਆਪਣੇ ਨਾਲ ਦੇ ਫਾਇਦੇ ਕਰਾਉਣੇ ਆ।